ਮਿੱਤਰੋ, ਹੋਰ ਮਿੱਤਰੋ ਕਿੱਦਾਂ, ਠੀਕ ਠਾਕ ਕਬੂਤਰਬਾਜ਼ੋ? ਤੇ ਲਓ ਜੀ, ਤੇ ਅੱਜ ਆਪਾਂ ਮਿੱਤਰੋ ਬਹਾ ਦਿੰਦੇ ਫਿਰ ਬੱਚੇ। ਚੱਲ ਧੁੱਪ ਤਾਂ ਨਿਕਲੀ ਨਹੀਂ, ਫੇਰ ਵੀ ਚੱਲ ਹੁਣ ਬਿਠਾਉਣੇ ਤਾਂ ਹੈਗੇ ਆ, ਵੱਡੇ ਵਾਹਵਾ ਹੋਈ ਜਾਂਦੇ ਆ। ਤੇ ਆਪਾਂ ਉਡਾਵਾਂਗੇ ਉਹਨਾਂ ਨੂੰ ਨਾ, ਦੂਜੇ ਵੱਡਿਆਂ ਨੂੰ ਆਪਾਂ ਛੋਟੇ ਛਤਰੀ ਤੇ ਬਿਠਾ ਦਿੰਨੇ ਆ। ਤੇ ਛਤਰੀ ਤੇ ਮਾੜੇ ਮੋਟੇ ਟ੍ਰੇਨ ਹੋ ਜਾਣਗੇ। ਤੇ ਇੱਧਰ ਆਪਾਂ ਇੱਕ ਵੱਡੀ ਛਤਰੀ ਲਾਤੀ ਸੀਗੀ ਤੇ ਆਪਾਂ ਏਰੀਆ ਉਰੀਆ ਦੇਖ ਲੈਣਗੇ ਤੇ ਆਪਾਂ ਇਹਨਾਂ ਨੂੰ ਹੁਣ ਦਿੰਨੇ ਆ ਬਹਾ। ਤੇ ਮੁੜ ਕੇ ਮੈਂ ਕਿਹਾ ਵੱਡੇ ਬਾਹਲੇ ਹੋ ਜਾਂਦੇ, ਕੋਈ ਫਾਇਦਾ ਨਹੀਂ, ਮੁੜ ਕੇ ਗਵਾਚਣ ਦਾ ਹੀ ਡਰ ਆ। ਆਹ ਦੇਖੋ ਕੁੜੇ ਕੁੜੇ, ਇੱਕ ਮਿੰਟ ਟਰੇ ਟਰੂ ਬਾਹਰ ਕੱਢ ਲਾਂ ਮਿੱਤਰੋ। ਤੇ ਲਓ ਜੀ ਮਿੱਤਰੋ, ਪਹਿਲਾ ਬੱਚਾ ਆਪਾਂ ਪਾ ਦਿੰਨੇ ਆ, ਲਾਲ ਚੀਨਾ ਆ। ਦੇਖੋ, ਪਹਿਲੇ ਇਹ ਪਾਤਾ, ਆਪਾਂ ਦੂਜਾ ਫੜ ਲੈਂਦੇ ਆ। ਨਾ ਆਹ ਦੇਖੋ, ਨਾਗਰਾਜ ਵਾਲਾ ਕਿੱਡਾ ਹੋ ਗਿਆ ਬੱਚਾ। ਦੇਖੋ ਮਿੱਤਰੋ, ਕਰੋ ਚੈੱਕ। ਦੂਜਾ ਆਪਾਂ ਬਹਾ ਲਿਆ ਤੇ ਦੋ ਹੁਣ ਆਪਾਂ ਉਹ ਲੈ ਆਉਂਦੇ ਆ ਦੋਨੇ ਰੋਜੇ ਭਾਈ। ਇੱਥੇ ਹੀ ਬੈਠਾ ਰਹੀਂ, ਡਾਂਗ ਦੇਖੀ ਵਰਦੀ ਜੇ ਉੱਡਿਆ ਇਹ ਹੋਰ ਯਾਰ। ਤੇ ਲਓ ਵੀ ਮਿੱਤਰੋ, ਤੀਜਾ ਬੱਚਾ ਵੀ ਆਪਾਂ ਦਿੱਤਾ ਬਹਾ। ਹੁਣ ਚੌਥਾ ਲੈ ਆਈਏ। ਤੇ ਲਓ ਜੀ ਮਿੱਤਰੋ, ਚੌਥਾ ਬੱਚਾ ਵੀ ਦਿੱਤਾ ਆਪਾਂ ਬਹਾ। ਕਰੋ ਚੈੱਕ, ਦਿੱਤੇ ਵੀ ਬਹਾ ਆਪਾਂ। ਹੋਰ ਮੈਂ ਕਿਹਾ ਮੁੜ ਕੇ ਵੱਡੇ ਬਾਹਲੇ ਹੋ ਜਾਂਦੇ, ਆਪੇ ਬੈਠੇ ਬੈਠੇ ਛਤਰੀ ਦੇ ਸੂਹੇ ਤਾਂ ਹੋਣਗੇ, ਪਤਾ ਤਾਂ ਲੱਗੂ ਇਹਨਾਂ ਨੂੰ ਇੰਨੇ ਨਾ ਕਿ ਸਾਡੀ ਤਹਿ ਕਿਹੜੀ ਆ। ਤੇ ਮੁੜ ਕੇ ਆਏ ਤਾਂ ਆਪਾਂ ਮੁੜ ਕੇ ਵੱਡੇ ਬਾਹਲੇ ਕਰ ਲੈਣੇ ਸੀ। ਲਓ ਜੀ, ਤੇ ਆਪਾਂ ਦਿੱਤੇ ਬਹਾ। ਉਹ ਆਪਾਂ ਵੱਡੇ ਉਡਾਉਣ ਨੂੰ ਰਹਿਣ ਦਿੰਦੇ ਆ, ਮੁੜ ਕੇ ਕੋਈ ਫਾਇਦਾ ਨਹੀਂ, ਮੀਂਹ ਆ ਗਿਆ, ਉਹਨਾਂ ਨੇ ਬਹਿਣਾ ਨਹੀਂ ਹਨਾ, ਤੇ ਇਹਨਾਂ ਨੂੰ ਆਪਾਂ ਬੈਠੇ ਰਹਿੰਦੇ ਆ ਤੇ ਛਤਰੀ ਤੇ। ਆਹ ਵੀ ਬਹਾ ਹੀ ਦਿੰਦੇ ਚਿੱਟੇ ਜਿਹੇ, ਇਹ ਵੀ ਮਾੜੇ ਮੋਟੇ ਏਰੀਆ ਦੇਖ ਲੈਣਗੇ, ਇਹ ਵੀ ਬਾਰਡਰ ਬੂਡਰ ਦੇਖ ਲੈਣਗੇ ਏਰੀਆ। ਆਹ ਤਾਂ ਮਿੱਤਰੋ ਖੱਟੀਆਂ ਅੱਖਾਂ ਦਾ ਸ਼ਾਇਦ। ਉਹ ਦੇਖੋ, ਉਹ ਵੇਖੋ ਉੜਦਾ ਨਾ ਲੈ ਆਏ, ਗਵਾਚਣ ਦਾ ਡਰ ਆ, ਮੁੜ ਕੇ ਕੋਈ ਫਾਇਦਾ ਨਹੀਂ, ਗਿੱਝੇ ਨਹੀਂ। ਆਹ ਦੇਖੋ ਕਿੱਥੇ ਆ ਕੇ ਬਹਿ ਗਿਆ, ਨਾ ਛਤਰੀ ਦਾ ਟ੍ਰੇਨ। ਇੱਧਰ ਆਇਆ ਛਤਰੀ ਤੇ, ਚੱਲ ਚੱਲ। ਤੇ ਲਓ ਜੀ ਮਿੱਤਰੋ, ਆਹ ਦਿੱਤਾ ਇਹ ਵੀ ਬਹਾ ਬੱਚਾ। ਹੁਣ ਆਪਾਂ ਉਹਨੂੰ ਮਾੜਾ ਜਿਹਾ ਛੇੜੀ ਆਇਆ ਪੁੱਤ ਛਤਰੀ ਭਾਵੇਂ ਨਿਕਲਣੇ ਨਾ ਜਾ, ਵੱਡਾ ਬਾਹਲਾ ਜਾਬਾ। ਦੇਖੋ ਮਿੱਤਰੋ, ਡਰ ਹੀ ਲੱਗਦਾ ਸਾਲੇ ਤੋਂ। ਉਹ ਛਤਰੀ ਤੇ ਚੱਲ, ਛਤਰੀ ਤੇ, ਛਤਰੀ ਤੇ ਚੱਲ, ਚੱਲ, ਚੱਲ। ਚੱਲ, ਚੱਲ ਛਤਰੀ ਤੇ। ਚੱਲ, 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 ਚੱਲ। ਇੱਧਰ, ਇੱਧਰ ਛਤਰੀ ਤੇ। ਛਤਰੀ ਤੇ ਜਾ ਵੜਾ, ਤੇਰੇ ਨਾਲ ਦੇ ਵੀ ਹਾਣੀ। ਮਾੜਾ ਭਈਆ ਉੱਡ ਕੇ ਛਤਰੀ ਤੇ। ਚੱਲ, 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 ਚੱਲ। ਦੇਖੋ ਮਤਲਬ ਛਤਰੀ ਤੇ ਜਾਂਦਾ ਹੀ ਨਹੀਂ। ਕਰਦੇ ਆ ਕੋਸ਼ਿਸ਼ ਇਹਨੂੰ ਜਾਵੇ। ਇਹਨਾਂ ਬੱਚਿਆਂ ਨੂੰ ਛੇੜਦੇ ਆ। ਹਾਂ, ਆਹ ਤੱਕ ਦੇਖੀ ਪਾਉਂਦਾ ਈ ਆ ਨਾਗਰਾਜ। ਮਾਰਿਓ ਚੈੱਕ ਇਹਦਾ, ਬਹੁਤ ਚੰਗਾ ਉੱਡਦਾ ਇਹ। ਛੋਟੇ ਹੁੰਦੇ ਨੀਵੇਂ ਨੀਵੇਂ ਫਿਰਦੇ ਰਹਿੰਦੇ।
ਆਇਆ। ਵੇਖਦਾ ਤਾਂ ਹੈਗਾ ਵਾ, ਆ ਜੇ ਛਤਰੀ ਤਾਂ ਬਾਹਲੀ ਵਧੀਆ ਗੱਲ ਆ। ਆਇਆ ਵੀ, ਭਕਾਈ ਨਾ ਕਰਾ, ਉਹ ਵੀ ਬੈਠੇ ਹੀ ਆ। ਹੁਣ ਇੱਥੋਂ ਕਿੱਥੇ ਜਾਊਂਗਾ? ਇੱਧਰ ਆ, ਛਤਰੀ ਤੇ ਚੱਲ ਚੱਲ। ਛਤਰੀ ਤੇ ਆਇਆ, ਮੁੜ ਕੇ ਕੋਈ ਫਾਇਦਾ ਨਹੀਂ ਐਵੇਂ। ਇੱਧਰ ਚੱਲ। ਕਿੱਡਾ ਢੀਠ ਯਾਰ, ਉਧਰ ਨਾ ਉੱਡ ਜੇ। ਕਿੱਡਾ ਢੀਠ ਬੰਦਾ, ਛਤਰੀ ਤੇ ਜਾਣ ਦਾ ਨਾਂ ਹੀ ਨਹੀਂ ਲੈਂਦਾ ਯਾਰ। ਤੇ ਦੂਜੇ ਵੀ ਬੰਦੇ ਹੀ ਆ, ਬੈਠੇ ਹੀ ਆ, ਉਹਨਾਂ ਨਾਲ ਜਾ ਕੇ ਬਹਿ ਜਾ, ਬਾਹਲਾ ਢੀਠ ਬੰਦਾ ਜੀ। ਤੇ ਲਓ ਜੀ ਮਿੱਤਰੋ, ਆਪਾਂ ਫੜ ਹੀ ਲਿੱਤਾ। ਚੱਲ ਛਤਰੀ ਤੇ। ਹਾਂ, ਤੇ ਹੁਣ ਵੀ ਤਾਂ ਬੈਠਾ ਹੀ ਆ, ਉਦੋਂ ਉੱਡ ਕੇ ਉਵੇਂ ਬਹਿ ਜਾਂਦਾ। ਢਿੱਡ ਦੁਖਦਾ ਸੀ ਤੇਰਾ? ਬੈਠਾ ਰਹਿ ਹੁਣ। ਲੋ ਜੀ ਮਿੱਤਰੋ, ਕਰੋ ਚੈੱਕ, ਮੇਰੇ ਖਿਆਲ ਚ ਆਂਡੇ ਜੋੜਿਆਂ ਦੇ ਦੁਬਾਰਾ ਧਰਨ ਵਾਲੇ ਆ। ਆਹ ਬੱਚਾ ਰੋਜੀ ਤੇ ਛੋਟਾ ਬੜਾ, ਇਹਨੂੰ ਤਾਂ ਰਹਿਣ ਦਿੰਨੇ ਆ। ਇਹ ਦੁਬਾਰਾ ਨਾਗਰਾਜ ਦੇ ਧਰਨ ਵਾਲੇ ਆਂਡੇ ਧਰ ਲਏ ਤਾਂ ਵਧੀਆ, ਇਹਨੂੰ ਆਂਡੇ ਦੇ ਕਿਸੇ ਹੋਰ ਥੱਲੇ ਰੱਖ ਦਾਂਗੇ ਆਪਾਂ। ਕਬੂਤਰੀ ਇਹਦੇ ਨਾਲ ਚੱਕ ਕੇ ਲਾ ਦਾਂਗੇ ਆਪਾਂ ਹੋਰ ਤਕੜੀ ਜੀ। ਆਹ ਹੁਣ ਤੂੰ ਇੱਥੇ ਆਂਡੇ ਧਰਨੇ ਆ, ਮੇਰੇ ਖਿਆਲ 'ਚ ਇੱਥੇ ਫਰ ਇਕੱਠੀ ਕਰੀ ਬੈਠੀ ਹੈ। ਇਹਨੇ ਸਾਰੀ ਜਗ੍ਹਾ ਮਲਾਕਲ ਨਹੀਂ ਮਿਲਦਾ, ਇਹ ਨਹੀਂ ਆਂਡੇ ਧਰਦੀ ਅੱਜ ਰੋਜੀ। ਤੇ ਲਓ ਜੀ ਮਿੱਤਰੋ, ਉਹ ਖੁੱਡੇ ਵਾਲੇ ਕਰੋ ਚੈੱਕ ਬੱਚੇ ਬੱਚੇ। ਹਾਂ ਵੀ, ਹੁਣ ਪਤੰਦਰੋ ਤੁਹਾਡੇ ਸਾਥ ਹੀ ਆ ਕੇ ਹੁਣ ਉਹ ਵੀ ਉੱਡਿਆ ਕਰਨਗੇ ਹਜੇ। ਦੇਖੀ, ਉਹ ਵੀ ਤੁਹਾਡੇ ਨਾਲ ਉੱਡਿਆ ਕਰਨਗੇ, ਹਜੇ ਫਿਰ ਟਾਈਮ ਲੱਗੂਗਾ। ਉਹ ਵੇਖੀ ਚੀਨੇ, ਉਹ ਲੜਾਨਾ, ਲੜਨਾ ਲੜਨਾ ਨਹੀਂ, ਉਹ ਤੁਹਾਡੇ ਫਿਰ ਨਾਲ ਉੱਡਿਆ ਕਰਨਗੇ। ਬੜੇ ਲੜਾਕੂ, ਲੜ ਪੂ ਲੜ ਪੂ ਆ। ਤਾਂ ਆਪਾਂ ਇਹਨਾਂ ਦੇ ਮਿੱਤਰੋ ਠੱਲਾਂ ਪਾਈਆਂ ਹੈਗੀਆਂ ਆਪਣੇ ਨਾਮ ਦੀਆਂ, ਤੇ ਆਪਾਂ ਨੂੰ ਪਤਾ ਕਿਹੜਾ ਕਿਵੇਂ, ਆਪਾਂ ਕਾਪੀ ਤੇ ਲਿਖ ਲਿਆ ਸੀਗਾ, ਤੇ ਆਪਾਂ ਨੂੰ ਪਤਾ ਲੱਗ ਜੂ ਕਿਹੜਾ ਕਿਹੜੇ ਜੋੜੇ ਦਾ। ਐ ਤਾਂ ਪਤਾ ਇੰਨੇ ਜਦੋਂ ਕੀ ਵੈਸੇ ਪਤਾ। ਉਹ ਵੇਖੀ ਨਾਗਰਾਜ, ਇਹ ਮਾੜੇ ਜਿਹੇ ਨਾ ਭੜਕੀਲੇ ਆ ਜੀ, ਇਹ ਹੱਥ ਨਹੀਂ ਲਾਉਂਦਾ ਛੇਤੀ। ਇਹ ਬੜਾ ਖਤਰਨਾਕ ਬੰਦਾ ਹੈ। ਆਪਾਂ ਇਹਦੀ ਟ੍ਰੇਨਿੰਗ ਕਰਾਉਂਦੇ ਆ ਕਿ ਉਹਦੇ ਛਤਰੀ ਤੇ ਜਾਵੇ ਉੱਡ ਕੇ। ਹਾਂ, ਇਹ ਚੱਲ ਵੀ, ਚੱਲ ਚੱਲ ਛਤਰੀ ਤੇ। ਇਹ ਲਓ ਜੀ ਮਿੱਤਰੋ, ਐ ਤਾਂ ਜਾਂਦਾ ਛਤਰੀ ਤੇ, ਲੱਗ ਜੂਗਾ ਜੇ ਤਿੰਨਾਂ ਚਾਰਾਂ ਦਿਨਾਂ ਚ ਬਹਾਉਣ ਲੱਗ ਜੀਏ। ਹੋਰ ਇਹ ਤਾਂ ਭਾਈ ਵੇਖਦੇ ਜਾਂਦਾ ਕਿ ਨਹੀਂ। ਚਲੋ ਵੀ, ਚੱਲ ਵੀ। ਕੀ ਗੱਲ, ਕੰਮ ਦਾ ਵਾਈਬ੍ਰੇਸ਼ਨ ਚ ਲੱਗਾ? ਇਹ ਵੀ ਮੱਲਾ, ਚੱਲ ਚੱਲ ਛਤਰੀ। ਉਹ ਵੇਖੀ ਕਿੱਥੇ ਜ਼ੋਰ ਲਾ ਕੇ ਬਹਿ ਗਿਆ, ਜ਼ੋਰ ਲਾ ਕੇ ਕਿੱਥੇ ਬਹਿ ਗਿਆ। ਇਧਰ ਆ ਛਤਰੀ ਪੁੱਤ, ਇਧਰ ਆ। ਆਇਆ, ਆਇਆ, ਇਧਰ ਆਇਆ। ਹਾ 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 ਹਾ। ਇਹ ਲੈ, ਤੈਨੂੰ ਕੋਠੇ ਤੁਹਾਨੂੰ ਦੋਨੇ ਭਰਾਵਾਂ ਨੂੰ ਮਿਲੇ ਗਾਉਣ ਨੂੰ। ਨਾਗਰਾਜ ਸੁਨੱਖਾ ਚੋਬਰ ਨਾਗਰਾਜ ਆਪਣਾ ਨਾਗਰਾਜ। ਆ ਵੇਖ, ਇਹ ਨਹੀਂ ਕਿਤੇ ਜਾਂਦੇ, ਇਹ ਤਾਂ ਪੂਰੇ ਛਤਰੀ ਦੇ ਟ੍ਰੇਨ ਹੁੰਦੇ ਇਹ ਤਾਂ ਨਾਗਰਾਜ ਨੂੰ। ਚਲੋ ਲਓ ਮਿੱਤਰੋ, ਇਹਨਾਂ ਨੂੰ ਹੁਣ ਹਫਤਾ 2 ਹਫ਼ਤੇ ਆਪਾਂ ਜਾਣੀ ਕਿ ਸੌਰੀ ਆਪਾਂ ਇਹਨਾਂ ਨੂੰ 3 ਕੁ 4 ਦਿਨ ਹੁਣ ਇੱਥੇ ਬਹਾਇਆ ਕਰਾਂਗੇ। ਮੁੜ ਕੇ ਆਪਾਂ ਇਹਨਾਂ ਨੂੰ ਉੱਥੇ ਉੱਚੀ ਲਾ ਦਿਆ ਕਰਨੀ ਹੌਲੀ ਹੌਲੀ, ਜਾਂ ਇੱਥੇ ਹੀ ਲਾ ਦਿਆ ਕਰਨੀ ਆਪਾਂ ਸਿਖਰ ਦੀ ਛਤਰੀ, ਆਪੇ ਬੈਠੇ ਰਿਹਾ ਕਰਨਗੇ। ਉੱਡਣਾ ਤਾਂ ਇਹਨਾਂ ਨੇ ਕੀ ਆ। ਮੈਂ ਤੋਂ ਆ ਬਾੜਾ ਲੱਗਦਾ, ਹਾਂ ਆਹ ਵੇਖੋ ਬਾੜਾ ਆ, ਖੱਟੀ ਗਾਲੀ ਦਾ ਬੱਚਾ ਆ ਬਾੜਾ, ਆਹ ਚਿੱਟੀਆਂ ਦਾ ਹੀ ਆ। ਆਹ ਬੱਚੇ ਤੇ ਲੱਤ ਪੁਣੇ ਕਰ ਦਿੰਦੇ ਆ ਇਹਨਾਂ ਦਾ ਮੈਨੂੰ ਪਤਾ ਹੀ ਆ, ਇਹਦਾ ਛੋਟਾ ਭਰਾ ਵੀ ਐਂ ਕਰਦਾ ਹੁੰਦਾ ਸੀ। ਦੇਖੋ ਮਿੱਤਰੋ, ਉੱਤਰ ਉੱਥੇ ਉਤਰਿਆ। ਇੱਥੇ ਬਹਿ ਛਤਰੀ ਦੇ। ਤੇ ਲਓ ਜੀ ਮਿੱਤਰੋ, ਵੀਡੀਓ ਦਾ ਆਪਾਂ ਇੱਥੇ ਹੀ ਕਰ ਦਿੰਦੇ ਐਂਡ, ਤੇ ਆਪਾਂ ਬੱਚੇ ਹੁਣ ਡੇਲੀ ਬਹਾਇਆ ਕਰਾਂਗੇ, ਜੇ ਮੀਂਹ ਨਾ ਆਵੇ ਤਾਂ ਤੁਹਾਨੂੰ ਦਿਖਾਇਆ ਕਰਾਂਗੇ ਵੀਡੀਓ ਕਰਕੇ ਸ਼ੇਅਰ ਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਮਿੱਤਰੋ, ਤੇ ਬਾਏ ਵੀ।